ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਗੱਭਣਾ ਤੇ ਦੋ ਹੈਗੇ ਸੂਈਆਂ ਵਿੱਚ, ਇੱਕ ਦਿਖਾਵਾਂਗੇ ਪਪੇਰੀਅਨ ਨਸਲ ਦੀ ਕਥੂਰੀ ਐਂਡ ਤੇ ਦਿਖਾਵਾਂਗੇ ਆਪਾਂ। ਸੋ ਚਾਰ ਚੀਜ਼ਾਂ ਦਿਖਾਵਾਂਗੇ। ਆਓ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਨਵਦੀਪ ਹੈ ਜੀ, ਪਿੰਡ ਬਾਲੀਆਂ, ਨੇੜੇ ਧਨੌਲਾ, ਬਰਨਾਲਾ ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈ ਜਾਂਦਾ ਜੀ।
ਮਤਲਬ ਸਟਾਰਟਿੰਗ ਹੀ ਰਹੇਗਾ ਬਰਨਾਲੇ ਦਾ ਹਨਾ।
ਹਾਂਜੀ, ਬਰਨਾਲਾ ਪੰਦਰਾਂ ਕਿਲੋਮੀਟਰ ਆ, ਧਨੌਲਾ ਦਸ ਕਿਲੋਮੀਟਰ ਆ ਜੀ।
ਮੋਬਾਈਲ ਨੰਬਰ ਜੀ
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ।
ਤਿਰਾਸੀ ਛੇ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ।
ਹਾਂਜੀ।
ਤਿੰਨ ਵਹਿੜਾਂ ਦਿਖਾਵਾਂਗੇ ਗੱਭਣ ਤੋਂ ਸੂਈਆਂ ਵੀ ਹਨਾ।
ਹਾਂਜੀ, ਇੱਕ ਗੱਭਣਾ, ਦੋ ਸੂਈਆਂ ਵੀਆਂ ਨੇ। ਇਹ ਗਾਵਾਂ ਦੋਏ ਆਪਣੇ ਘਰੇ ਸੂਈਆਂ, ਇਹ ਸੂਈ।
ਠੀਕ ਹੈ, ਜੇਰ ਜੂਰ ਦੀ ਵੀਡੀਓ ਸਾਰਾ ਕੁਝ ਕੋਲ।
ਹਾਂ, ਜੇਰ ਦੀ ਆਪਣੇ ਕੋਲ ਵੀਡੀਓ ਹੈਗੀ, ਵੀਡੀਓ ਕਹੋ ਆਪਾਂ ਪਹਿਲਾਂ ਦਿਖਾ ਦਿੰਦੇ ਹਾਂ।
ਠੀਕ ਹੈ,
ਹਾਂਜੀ, ਇਹਦੀ ਜੇਰ ਦੀ ਵੀਡੀਓ, ਸੂਈ ਦੀ ਵੀਡੀਓ, ਆਪਣੇ ਘਰੇ ਸੂਈ ਹੈ ਜੀ।
ਠੀਕ ਹੈ, ਜੋ ਸੂਈ ਆ ਜੇਰ ਦੀ ਵੀਡੀਓ ਵਗੈਰਾ ਸਾਰਾ ਕੁਝ ਆਪਣੇ ਕੋਲੇ ਆ।
ਹਾਂਜੀ, ਆਹ ਦਿਖਾ ਦਿਓ ਜੀ। ਹਾਂਜੀ, ਆਪਣੇ ਘਰੇ ਸੂਈ ਹੈਗੀ, ਜੇਰ ਪਈ, ਜੇਰ ਡਨ।
ਠੀਕ ਹੈ, ਠੀਕ
ਦੋ ਨੰਬਰ ਦੀ ਵੀਡੀਓ ਦੇਖ ਲਓ ਜੀ। ਇਹ ਗੱਬ ਇਹ ਸੂਈ ਹੈ ਜੀ ਆਪਣੇ ਘਰੇ, ਇਹਦੀ ਜੇਰ ਦੀ ਵੀਡੀਓ ਹੈ ਜੀ।
ਠੀਕ ਹੈ, ਮੰਨ ਲਾ ਬੇਫਿਕਰ ਹੋ ਜਾ ਬੰਦਾ, ਦੋਨੇ ਆਪਣੇ ਘਰੇ ਸੂਈਆਂ ਵੀ ਆ।
ਹਾਂਜੀ, ਜੇਰ ਦੀ ਥਣਾਂ ਦੀ ਗਾਰੰਟੀ ਹੈ ਜੀ ਆਪਣੀ।
ਠੀਕ ਹੈ, ਇਹ ਸੂਈ ਕਦੋਂ ਕੱਲ?
ਹਾਂਜੀ।
ਇਹ
ਹਾਂਜੀ, ਇਹ ਕੱਲ ਦੀ ਸੂਈ ਵੀ ਹੈ ਜੀ।
ਬੱਚਾ ਆ ਗਿਆ ਮੇਲ ਕਾਫ ਹਨਾ।
ਬੱਚਾ ਮੇਲ ਆ ਜੀ।
ਕਿੰਨਾ ਕੁ ਬੋਲਾ ਸਟਾਰਟਿੰਗ ਆ
ਇਹ ਬੌਲਾ ਆਪਾਂ ਨੇ ਜੀ ਚਾਰ ਲੀਟਰ ਚ ਹੋਇਆ ਸੀਗਾ ਜੀ।
ਸਵੇਰੇ ਅੱਜ?
ਹਾਂਜੀ, ਇਹ ਦੁੱਧ ਪੰਦਰਾਂ ਲੀਟਰ ਦੇ ਦੂ, ਪੰਦਰਾਂ ਸੋਲਾਂ ਲੀਟਰ।
ਮੰਨ ਕੇ ਚੱਲੇ ਵੀ ਸੋਲਾਂ ਲੀਟਰ ਵਾਲਾ ਹਗਵਾਨਾ ਗਵਾਹੀ ਭਰਦਾ ਇਹਦਾ, ਤੇ
ਹਾਂਜੀ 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 ਬਾਕੀ ਇਹ ਥੋੜੀ ਟਾਈਟ ਲੇਵੇ ਦੀ ਹੈਗੀ, ਇਹਦੀ ਚਵਾਈ ਵਧੀਆ ਜੀ।
ਮੰਨ ਲਾ ਲੇਵਾ ਰੱਖੂ ਬੰਦ, ਪਰ ਦੁੱਧ ਚੰਗਾ ਕੱਢੂਗੀ।
ਹਾਂਜੀ, ਦੁੱਧ ਚੰਗਾ ਦੇ ਦੂ, ਬਾਕੀ ਇਹ ਲੇਵੇ ਨੂੰ ਸਟੈਟਸ ਨਹੀਂ ਆਉਂਦੀ।
ਜੈ ਗੱਲ ਆ। ਸੋ ਲੇਵੇ ਨੂੰ ਮਿਸਟੇਕ ਨਹੀਂ ਆਉਂਦੀ, ਮੈਂ ਗੱਲ ਕਹਿਣ ਲੱਗੇ ਵੀਰ ਨੇ ਪਹਿਲੇ ਕਹਿਤੀ।
ਹਾਂਜੀ।
ਤੇ ਚੋਣ ਚਵਾ ਧਾਰਾਂ ਦੇ ਇੱਕ ਨੰਬਰ।
ਹਾਂਜੀ, ਆਪਾਂ ਧਾਰਾਂ ਮਾਰ ਕੇ ਦਿਖਾਉਂਦੇ ਹਾਂ।
ਠੀਕ ਹੈ, ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਕਿਆ ਬਾਤ ਆ, ਗਰਨੇ ਵਰਗਾ ਚੋਣ ਪੈਂਦਾ ਮੋਟਾ ਮੋਟਾ
ਹਾਂਜੀ, ਲਓ ਜੀ।
ਚੋਣ ਦੇਖੋ, ਬਾਕੀ ਲੇਵਾ ਫਿੱਟ ਫਾਟ ਆ ਜਮਾ ਇਹ।
ਹਾਂਜੀ, ਚਵਾਈ ਬਹੁਤ ਵਧੀਆ ਜੀ, ਬਾਕੀ ਗਾਂ ਠੰਡੀ ਹੈਗੀ,
ਠੀਕ ਹੈ, ਸੋ ਧਾਰਾਂ ਦੇਖੋ ਜਮਾ ਪੂਰਾ ਮੋਟਾ ਮੋਟਾ ਚੋਣਾ ਜਮਾ, ਕੋਈ ਭੂਰ ਸਾਰਾ ਨਹੀਂ, ਕੋਈ ਥਾਂ ਨਹੀਂ ਮੁੱਕ
ਕੋਈ ਭੂਰ ਸਰਲਾ ਨਹੀਂ ਹੈਗਾ ਜੀ, ਚਵਾਈ ਪੂਰੀ ਵਧੀਆ ਜੀ।
ਮੂਰ ਰਸਨਾ ਚ ਹੋਰ ਮਾਰੀ ਧਾਰਾਂ ਬਣੀਆਂ ਆ।
ਲਓ ਜੀ।
ਸੋ ਵੀਰੋ ਦੇਖੋ ਧਾਰਾਂ ਜਮਾ ਇੱਕ ਨੰਬਰ ਧਾਰਾਂ ਤੇ ਬੌਲਾ ਜਮਾ ਹਲੇ ਹਨਾ।
ਹਾਂਜੀ, ਪੀਲਾ ਬੋਲਾ ਹੀ ਹੈ ਜੀ।
ਠੀਕ ਹੈ, ਤੇ ਰੇਟ ਇਹਦਾ ਕੀ ਰਹੂਗਾ?
ਹੈ ਰੇਟ ਦਾ ਬਾਹਠ ਹਜ਼ਾਰ ਰੁਪਏ ਕਰਦੇ ਜੀ।
ਰੇਟ ਇਹਦਾ ਗੁੰਜਾਇਸ਼ ਹੋ ਜੂਗੀ,
ਆਪਾਂ ਜੀ ਇਹਦੀ ਸਤਵੰਜਾ ਹਜ਼ਾਰ ਰੁਪਏ ਮਾਨਤਾਨ ਕਰ ਦਾਂਗੇ।
ਜਾਇਜ਼ ਗੱਲ ਆ।
ਹਾਂਜੀ
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਸਤਵੰਜਾ ਹਜ਼ਾਰ ਦੀ ਵੀਰ ਕਹਿੰਦੇ ਦੇ ਦਾਂਗੇ, ਮੁੱਲ ਕਰਨਾ ਬਾਹਠ ਹਜ਼ਾਰ ਰੁਪਿਆ, ਤੇ ਦੁੱਧ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਹੀ ਦਊਗੀ ਇਹ। ਪਿੱਛੇ ਬੱਚਾ ਮੇਲ ਕਾਫ ਆ, ਸੂਈ ਸਵਾਈ ਆ, ਜੇ ਰੋਕ ਕੇ ਆ, ਧਾਰਾਂ ਬਾਲਟੀ 'ਚ ਮਾਰ ਕੇ ਦਿਖਾਤੀਆਂ, ਕੋਈ ਭੂਰ ਸਰਲਾ ਨਹੀਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ। ਸੋ ਆਹ ਦੇਖੋ ਜਿੱਦਾਂ ਮਰਜ਼ੀ ਬੈਠੀ ਚੱਲੋ, ਆਹ ਧਾਰਾਂ ਦੇਖੋ ਕਿਆ ਬਾਤ ਐ, ਸਵਾਦ ਆਉਂਦਾ ਜਮਾ ਧਾਰਾਂ ਵੱਜਦੀਆਂ ਨੇ ਇਹਦੀਆਂ, ਤੇ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਜਮਾ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲੋ ਹਨਾ, ਜਾਂ ਉੱਠ ਉੱਠ ਬੈਠੀ ਚੱਲੋ ਭਾਵੇਂ ਆਪਾਂ।
ਹਾਂਜੀ ਹਾਂਜੀ
ਤੇ ਸਤਵੰਜਾ ਹਜ਼ਾਰ 'ਚ ਫਿਰ ਮਾਨਤਾਨ ਮਾੜਾ ਮੋਟਾ ਹੀ ਹੋਊਗਾ।
ਹੋ ਜੂਗਾ ਜੀ, ਮਾਨਤਾਨ ਕਰ ਦਾਂਗੇ।
ਸੋ ਸਤਵੰਜਾ ਹਜ਼ਾਰ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਕਰ ਦਾਂਗੇ। ਧਾਰਾਂ
ਬਾਕੀ ਨਵਾਂ ਹਾਣਾ ਜੀ, ਕੋਈ ਥੋੜੀ ਵਾਟੀ ਨਹੀਂ ਕਰਨੀ।
ਠੀਕ ਹੈ, ਦੂਜਾ ਸੂਆ ਹੀ ਆ ਹਨਾ?
ਹਾਂ ਜੀ, ਦੂਜਾ ਸੂਆ ਜੀ, ਸਿੱਗੀ ਹੈ।
ਠੀਕ ਹੈ, ਦੰਦੋਂ ਛਿੱਗੀ ਆ, ਦੂਜਾ ਸੂਆ। ਕੋਈ ਵੀਰ ਛੋਟੀ ਨਾ ਮੰਨੇ, ਕੱਦ ਹੈਗਾ ਬੈਠਦਾ ਜਮਾ ਤੇ ਜਿੰਦ ਜਾਨ ਰਾਜੀ ਸਮੀ ਪਲੀ ਵੀ, ਤੇ ਰੇਟ ਵਾਲਾ ਜੈਨ ਹੋਣਾ ਜਮਾ ਸਤਵੰਜਾ ਹਜ਼ਾਰ ਦੇ ਵਿੱਚ, ਅੱਖਾਂ ਸਾਹਮਣੇ ਤਾਜੀ ਸੂਈ ਵੀ।
ਹਾਂਜੀ, ਆਪਣੇ ਘਰੇ।
ਮੇਨ ਗੱਲ ਤਾਂ ਇਹ ਹੈ ਵੀਰ ਦੇ ਘਰੇ ਸੂਈ ਵੀ, ਕੋਈ ਨਹੀਂ ਸੂਈ ਸੋਈ ਗਾਹਾਂ ਤੋਂ ਆਈ ਆ ਹਨਾ, ਕੋਈ ਡਰ ਡੁੱਕਰ ਵਾਲੀ ਗੱਲ ਹੀ ਨਹੀਂ ਕਿਸੇ ਪਾਸਿਓਂ।
ਹਾਂਜੀ, ਬਾਕੀ ਠੰਡੀ ਸੀਲ ਆਈ, ਵੱਡੀ ਗੱਲ ਠੰਡੀ ਸੀਲ ਦੀ ਹੁੰਦੀ ਹੈਗੀ।
ਠੀਕ ਹੈ, ਜਿੱਥੇ ਮਰਜ਼ੀ ਖੜਾ ਲਓ ਹਨਾ।
ਹਾਂਜੀ ਹਾਂ ਜੀ, ਚਵਾਈ ਆਪਾਂ ਇੱਥੇ ਵੀ ਕਰਕੇ ਦਿਖਾ ਦਿੰਦੇ ਹਾਂ।
ਠੀਕ ਹੈ, ਸੋ ਆਹ ਦੇਖੋ, ਮੰਨ ਕੇ ਚੱਲੋ ਵੀ ਜਿਵੇਂ ਬੱਸ ਵੇ ਜੀ ਆਪਣੇ ਸਾਧਨ ਜਾਂਦਾ, ਜਿੱਥੇ ਮਰਜ਼ੀ ਹੱਥ ਰੋਕ ਕੇ ਬਹਿ ਜਾਓ ਜੀ, ਉਹ ਗੱਲ ਆ ਜਮਾ।
ਲਓ ਜੀ, ਜਿੱਥੇ ਮਰਜ਼ੀ ਖੜਾ ਕੇ ਚਵਾਈ ਕਰ ਦੋ ਜੀ, ਠੰਡੀ ਸੀਲ ਆਈ।
ਬਸ ਠੰਡੀ ਸੀ ਲਾਣ।
ਹਾਂਜੀ, ਬਾਕੀ ਐਂ ਵੀ ਵਧੀਆ, ਗਰਮੀ ਨਹੀਂ ਮੰਨਦੀ ਗਾ ਇਹ।
ਠੀਕ ਹੈ, ਜਾਇਜ਼ ਗੱਲ ਆ। ਸੋ ਵੀਰੋ ਠੰਡੀ ਸੀਲ ਵਾਲੇ ਪਾਸੇ ਇੱਕ ਤਰ੍ਹਾਂ ਦੀ ਐ ਮੰਨ ਕੇ ਚੱਲੋ ਜਰਸੀ ਹੈ ਜਮਾ ਇਹ, ਤੇ ਥੋੜਾ ਕ੍ਰਾਸ ਪੈਂਦੀ ਹੈ।
ਹਾਂਜੀ
ਦੁੱਧ ਨੇ ਜਰਸੀ ਨਾਲ ਦਾ ਹੀ ਦੇਣਾ। ਜਿਹੜੇ ਵੀਰੇ ਕਹਿੰਦੇ ਕਿ ਸੋਲਾਂ ਲੀਟਰ ਦੁੱਧ ਅਸੀਂ ਚੋਣਾ ਗਾ, ਵਾਜਬ ਰੇਟ, ਨਾ ਤਾਂ ਇਹਨੂੰ ਮਸਟੈਟਿਕ ਦਾ ਡਰ ਰਹੇ ਤੇ ਨਾ ਕੋਈ ਬਾਹਲਾ ਇਹਨੂੰ ਬਿਮਾਰੀ ਦਾ ਡਰ ਰਹੇ, ਕਿਉਂਕਿ ਇਹ ਬਾਹਲੀ ਡੱਪਲ ਨਹੀਂ ਹੈਗੀ ਗੀ, ਸਾਫ ਸੁਥਰੀ ਹੈ।
ਹਾਂਜੀ, ਨਵੀਂ ਉਮਰ ਦੀ ਹੈ ਜੀ, ਛੋਟੀ ਛੋਟੀ ਉਮਰ ਦੀ ਹੈ ਕੋਈ ਗੱਲ।
ਤੇ ਰੇਟ ਜੇ ਦੋ ਨੰਬਰ ਜਿਹੜੀ ਗੱਭਣ ਦੇਖੀ ਜਾਂਦੇ ਆਪਾਂ,
ਇਹ ਦੂਜਾ ਸੂਆ ਸੂਣਾ ਜੀ ਇਹਨੇ, ਪੰਜ ਤੋਂ ਸੱਤ ਦਿਨ ਪਏ ਨੇ ਇਹਦੇ।
ਕੈ ਕੁ ਦਿਨ ਲੈਂਦੀ ਹੈ? ਹਫਤਾ ਬਾਕੀ ਪਿਆ।
ਹਾਂ ਜੀ, ਇੱਕ ਹਫ਼ਤਾ ਬਾਕੀ ਪਿਆ, ਦੰਦੋ ਇਹ ਵੀ ਛੇ ਦੰਦ ਦੀ ਹੈ।
ਦੂਜਾ ਸੂਆ, ਕਹਿ ਬੱਚਾ ਖੁੱਲ ਗਿਆ।
ਅੱਛਾ ਜੀ,
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇਹ ਵੀਹ ਲੀਟਰ ਪਿਛਲੇ ਸੂਏ ਦਿੱਤਾ ਸੀਗਾ ਜੀ, ਐਤਕੀ ਬਾਈ ਤੇਈ ਲੀਟਰ ਦੇ।
ਮੰਨ ਲਈ ਵੀਹ ਤੋਂ ਪਾਰ ਵਾਲੀ ਆ।
ਹਾਂ ਜੀ, ਬਾਕੀ ਗਾਂ ਨਾ ਵਧੀਆ ਹੈਗੀ, ਚਮਕ ਚਮਕ ਵਧੀਆ, ਸਰੀਰ
ਇਹਦਾ ਭਾਅ ਕੀ ਰੱਖਿਆ ਆਪਾਂ?
ਇਹਦਾ ਭਾਅ ਹੈਗਾ ਅਠਾਹਠ ਹਜ਼ਾਰ ਰੁਪਏ, ਪੈਂਹਠ ਚ ਮਾਨਤਾਨ ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਭਾਅ ਅਠਾਹਠ ਹਜ਼ਾਰ ਰੁਪਿਆ, ਪੈਂਹਠ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਦੂਜਾ ਸੂਆ ਸੂੰਦੀ ਆ, ਕੱਦ ਬੈੱਡ ਜਿੰਦ ਜਾਨ, ਸਿਹਤ ਪੱਖੋਂ ਠੀਕ ਆ ਜਮਾ, ਸਾਫ ਸੁਥਰੀ।
ਹਾਂਜੀ, ਇਹ ਦੰਦੋਂ ਛੇ ਦੰਦ ਹੀ ਹੈ ਵੀ।
ਛੇ ਜੈਨੂਅਨ ਦੂਜਾ ਸੂਆ ਹਨਾ।
ਹਾਂਜੀ,
ਤੇ ਬਾਕੀ ਰਾਜੀ ਸਮੀ ਬੜੀ ਵੀ ਬਹੁਤ ਆ, ਕੋਈ ਵੀਰ ਲਿੱਸੀ ਮੰਨ ਕੇ ਨਾ ਆਵੇ। ਤੇ ਬਹਿੜਾ ਸੁਣ ਆਪਾਂ ਕੱਦ ਬੈੱਡ ਵਾਲਾ ਦਿਖਾਈ ਜਾਂਦੇ, ਰੇਟ ਬਿਲਕੁਲ ਜੈਨੂਅਨ ਆ। ਜਿਹੜੇ ਰੇਟ ਇਹ ਕਰੇਗਾ ਕੋਈ ਬਾਹਲੇ ਤੋੜ ਤੜਈਏ ਨਹੀਂ ਵਿੱਚ ਇਹਨਾਂ ਦੇ।
ਹਾਂਜੀ
ਤੇ ਮੰਗਣ ਨੂੰ ਵਿੱਚ ਹੋਰ ਮੰਨ ਕੇ ਚਲੋ ਅੱਸੀ ਪਚਾਸੀ, ਤੁਸੀਂ ਵੀਡੀਓ ਡੇਲੀ ਦੇਖਦੇ ਆ, ਮੇਰਾ ਚੱਲ ਬਣਾਉਣ ਦਾ ਕੰਮ ਆ।
ਹਾਂਜੀ,
ਐਵੇਂ ਫਿਰ ਸੀਮੈਂਟ ਦੀ ਕੰਧ ਕੱਢ ਲਈ ਉਹਦਾ ਫਾਇਦਾ ਕੋਈ ਨਹੀਂ, ਢਹਿੰਦੀ ਨਹੀਂ, ਗਾਰੇ ਵਾਲੀ ਮਿੰਟ 'ਚ ਢਹਿ ਜਾਂਦੀ ਹੁੰਦੀ ਹੈ।
ਇਹ ਵੀ ਗਾਂ ਠੰਡੀ ਸੀਲ ਆਈ, ਕੋਈ ਕਈ ਵਾਰ ਬਾਈ ਇਹਨੂੰ ਹੁੰਦਾ ਗਾ ਵੀ ਕੋਈ ਗਰਮ ਨਾ ਹੋਵੇ, ਠੰਡੀ ਸੀਲ ਆਈ ਪੂਰੀ ਫੁੱਲ।
ਜਾਇਜ਼ ਗੱਲ ਆ ਜਮਾ। ਠੀਕ ਹੈ, ਮਤਲਬ ਸਾਫ ਸੁਥਰੀ ਆ ਪੂਰੀ ਜਮਾ।
ਹਾਂਜੀ, ਤੇ ਆਪਾਂ ਇਹ ਖੜਾ ਕੇ ਤੇ ਇਹਦੀ ਧਾਰਾਂ ਤੋਂ ਇਹੀ ਮਾਰਾਂਗੇ ਗੱਬਣ ਦੀ। ਲਓ, ਠੰਡੀ ਸੀਲ ਆ ਪੂਰੀ ਫੁੱਲ।
ਸੋ ਠੰਡੀ ਸੀਲ ਬਾਜ ਭਾਅ ਦੇ ਵਿੱਚ ਜਮਾ।
ਹਾਂ ਜੀ, ਭਾਅ ਆਪਣੇ ਵਾਜਬੀ ਜਿਹੀ ਕਰਿਆ, ਕੋਈ ਜ਼ਿਆਦਾ ਰੇਟ ਕਰਿਆ ਨਹੀਂ।
ਪੈਂਹਠ ਹਜ਼ਾਰ ਰੁਪਈਆ।
ਹਾਂਜੀ,
ਲੈ ਚੱਲ ਵੀਰੇ। ਸੋ ਦੂਜੇ ਨੰਬਰ ਤੇ ਪੈਂਹਠ ਹਜ਼ਾਰ ਰੁਪਏ ਵਪਾਰ ਦਾ ਕੰਮ ਆ ਵੀਰ ਕਹਿੰਦਾ।
ਦੰਦ ਆਪਾਂ ਦੰਦ ਵੀ ਪੱਟ ਕੇ ਦਿਖਾਉਂਦੇ ਹਾਂ।
ਬਸ ਠੀਕ ਆ, ਨਾ ਤਾਂ ਚੈੱਕ ਕਰੇ ਵੇ ਹਨਾ,
ਹਾਂਜੀ, ਇਹ ਸਿੱਗੀ ਹੈ ਜੀ
ਬੋਲਣਾ ਨਹੀਂ ਮੂੰਹ ਚੱਲ ਰਹਿਣ ਦੇ, ਕਾਹਨੂੰ ਧੱਕਾ ਕਰਦਾ।
ਥੋੜਾ ਜਿਹਾ।
ਸੋ ਵੀਰੋ ਮਿਲਕ ਵੇਨ ਵਗੈਰਾ ਦੇਖ ਸਕਦੇ ਨੇੜੇ ਤੋਂ, ਚਾਰੇ ਥਾਂ ਨਿਖੜਵੇਂ ਸਾਫ ਸੁਥਰੇ, ਸਿਰਫ ਪੈਂਹਠ ਹਜ਼ਾਰ ਦੇ ਵਿੱਚ ਦੂਜਾ ਸੂਆ ਸੂੰਦੀ ਆ।
ਹਾਂਜੀ, ਬਾਕੀ ਨਾ ਹਫਤੇ ਨੂੰ ਇਹਨੇ ਵਧੀਆ ਤਿਆਰ ਹੋ ਜਾਣਾ ਗਾ।
ਠੀਕ ਆ, ਤੇ ਤੀਜਾ ਨੰਬਰ ਦੇਖਿਆ ਜਿਹੜੀ ਆਪਾਂ ਸੂਈ ਵੀ।
ਇਹ ਤੀਜੇ, ਇਹ ਦੋ ਦਿਨ ਹੋ ਗਏ ਨੇ ਸੂਈ ਨੂੰ।
ਦੋ ਦਿਨ, ਬੱਚਾ ਮੇਲ ਕਾ ਹਨਾ?
ਹਾਂਜੀ, ਬੱਚਾ ਮੇਰੇ ਖਾਸ ਹਜੇ ਥੱਲੇ।
ਬੱਚਾ ਵਾਲਾ ਨਰਵਾ ਦਿੱਤਾ ਹਨਾ?
ਹਾਂਜੀ, ਬੱਚਾ ਥੋੜਾ ਜਿਹਾ ਨਰਵਾ ਦੀ ਗਾਂ ਨਾ ਲਿੱਸੀ ਹੋ ਗਈ ਸੂਣ ਤੋਂ ਬਾਅਦ, ਆਪਣੇ ਗਾਂ ਲਈ ਦੀ ਰਾਜੀ।
ਠੀਕ ਹੈ ਠੀਕ ਹੈ।
ਹਾਂਜੀ।
ਤੇ ਜੇ ਜ਼ਰੂਰ ਤਾਂ ਓਕੇ ਹਨਾ?
ਹਾਂਜੀ, ਜੇਰ ਦੀ ਆਪਾਂ ਨੇ ਪਹਿਲਾਂ ਵੀਡੀਓ ਦਿਖਾਤੀ ਆਪਾਂ ਨੂੰ।
ਉਸ ਗੱਲ ਤਾਂ ਬੇਫਿਕਰ। ਦੁੱਧ ਕਿੰਨਾ ਹੁਣ?
ਹਾਂਜੀ, ਦੁੱਧ ਦੇ ਥੱਲੇ ਪੰਦਰਾਂ ਲੀਟਰ ਤਿਆਰ ਆ ਜੀ।
ਮੈਂ ਨਾਲ ਜਾਵਾਂ।
ਹਾਂਜੀ, ਦੋ ਟਾਈਮ ਚੋ ਕੇ ਦੇ ਦਾਂਗੇ ਗਾਂ ਨੂੰ।
ਭਾਅ ਇਹਦਾ ਕੀ ਰਹੂਗਾ?
ਇਹ ਭਾ ਇਹਦਾ ਫੋਨ ਤੇ ਕਰ ਲਾਂਗੇ, ਜਾਇਜ਼ ਹੀ ਰੇਟ ਕਰਾਂਗੇ ਇਹਦਾ ਵੀ।
ਧਾਰਾ ਧੂਰਾ ਇਹਦੇ ਵੀ ਇੱਕ ਨੰਬਰ ਆ।
ਹਾਂ ਜੀ, ਆਪਾਂ ਮਾਰ ਕੇ ਦਿਖਾਵਾਂਗੇ ਜੀ। ਲਓ।
ਸੋ ਵੀਰੋ ਠੰਡੀ ਸੀਲ ਦੇਖੋ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਉਹਦੇ ਬਹਿ ਜਾਓ। ਸੋ ਧਾਰਾ ਦੇਖੋ ਕਿਆ ਬਾਤ ਆ, ਕੋਈ ਬੱਚਾ ਨਹੀਂ ਛੱਡਿਆ, ਕੋਈ ਹੋਰ ਨਹੀਂ, ਬਸ ਆਮ ਹੀ ਜਿਵੇਂ ਤੁਰੇ ਜਾਂਦੇ ਆਪਾਂ ਮੰਨ ਕੇ ਚਲੋ ਵੀ।
ਤਾਂ ਚੋਣ ਸਾਰੀਆਂ ਗਾਵਾਂ ਦਾ ਵਧੀਆ ਲੱਗਿਆ ਹੋਇਆ।
ਇਹ ਦੇਖੋ, ਬਸ ਠੀਕ ਆ, ਓਕੇ।
ਹੂੰ।
ਮੋਟਾ ਮੋਟਾ ਚੋਣਾ ਹਨਾ?
ਪੂਰਾ ਫੁੱਲ ਮੋਟਾ।
ਕਿੰਨਾ ਦੁੱਧ ਮੰਨ ਕੇ ਲਵੇ ਬੰਦੇ ਨੂੰ?
ਇਹ ਬਾਕੀ ਸੇਵਾ ਨਾਲ ਦੁੱਧ ਹੋਰ ਵੱਧ ਜੂਗੀ, ਦੁੱਧ ਵੀਹ ਬਾਈ ਲੀਟਰ ਇਹ ਦੇ ਦੇ।
ਠੀਕ ਹੈ, ਇਹਦਾ ਭਾਅ ਫੋਨ ਤੇ ਕਰਾਂ। ਧੋਰੀ ਬਾਹਰ ਨੂੰ ਇਹਨੂੰ।
ਇਹਦਾ ਭਾਰ ਫੋਨ ਦੀ
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਬੈਠ ਦਾ ਚੰਗਾ, ਸਾਫ ਸੁਥਰਾ, ਸੂਈ ਸਵਾਈ ਆ ਤੇ ਧਾਰਾ ਵੀਰ ਨੇ ਮਾਰ ਕੇ ਦਿਖਾ ਦਿਆ। ਬੱਚਾ ਮੇਲ ਕਾਫਾ, ਜੇਰ ਜਪਾ ਡਰਨਾ ਜਮਾ। ਸੋ ਜਿੰਦ ਜਾਨ ਬਹੁਤ ਆ। ਰੇਟ ਵੀਰ ਕਹਿੰਦਾ ਇਹਦਾ ਫੋਨ ਤੇ ਕਰਾਂਗੇ ਇਕੱਲੀ ਦਾ, ਬਿਲਕੁਲ ਜੈਨੂਅਨ ਰੇਟ ਹੋਊਗਾ, ਕੋਈ ਇਹ ਨਹੀਂ ਗੱਲ ਫਾਲਤੂ ਰੇਟ ਹੋਊਗਾ।
ਥੋੜੀ ਗਾਂ ਨਾ ਬੱਚੂਣ ਤੋਂ ਬਾਅਦ ਲਿੱਸੀ ਹੋ ਗਈ ਸੀ, ਭਲਾ ਰਾਜੀ ਗਾਂ ਸੀ।
ਠੀਕ, ਮਤਲਬ ਕਾਕੂ ਕੋ ਫੁੱਲ ਚੱਕਦੀ ਆ ਹੁਣ, ਬੱਲੇ ਚੱਲ ਬੰਨ ਦੇ ਇਹਨੂੰ।
ਹਾਂ ਜੀ ਹਾਂ ਜੀ, ਪੱਠੇ ਪੁੱਠੇ ਵਾਲਾ ਸਾਰਾ ਸਹੀ ਹੈ ਜੀ, ਕੋਈ ਨੁਕਸ ਨਹੀਂ ਗਾਂ 'ਚ ਹੈਗਾ।
ਠੀਕ ਹੈ। ਸੋ ਥਣ ਲੈ ਵੀ ਦਿਓ ਕਿ ਚਵਾਈਆਂ ਸਵੇਰ ਦੇ ਹੋਈਆਂ ਵੀ ਹਨ, ਕਹਿ ਕੇ ਵਿੱਚ ਉਹਦੇ ਨੇ ਸਵੇਰੇ।
ਇਹ ਸਵੇਰੇ ਸਾਢੇ ਕੁ ਛੇ ਵਜੇ ਚੋਈ ਹੋਈ ਹੈ।
ਠੀਕ ਹੈ। ਤੇ ਧਾਰਾ ਦੁਪਹਿਰੇ ਆਪਾਂ ਮਾਰ ਕੇ ਸਹੀ ਮੰਨ ਕੇ ਚਲੋ ਬਾਰਾਂ ਦੇ ਦਸ ਵੀਹ ਮਿੰਟ ਘੱਟ ਹੀ ਹੋਣਗੇ। ਤੇ ਤਿੰਨ ਦਿਖਾਤੀਆਂ, ਇੱਕ ਸੂਈ ਵੀ ਪਹਿਲੇ ਨੰਬਰ ਤੇ, ਦੂਜੇ ਤੇ ਗੱਭਣ ਖੜੀ ਆ, ਤੀਜੇ ਤੇ ਫੇਰ ਸੂਈ। ਤੇ ਫਿਰ ਅੱਗੇ ਜਿਹੜੇ ਆਪਾਂ ਫੀਮੇਲ ਦੇਖੀ ਜਾਂਦੇ ਆ, ਕਿਹੜੀ ਨਸਲ ਆ, ਕਿੰਨੀ ਕੁ ਉਮਰ ਹੈ ਇਹਦੀ?
ਇਹ ਪਮੀਰੀ ਨਸਲ ਦੀ ਹੈ ਜੀ। ਇਹ ਅੱਠ ਤੋਂ ਨੌ ਮਹੀਨਿਆਂ ਦੀ ਹੈ।
ਠੀਕ ਹੈ। ਇਹਦਾ ਭਾਅ ਯਾਰ ਕੀ ਰਹੂਗਾ?
ਇਹਦਾ ਰੇਟ ਪੈਂਤੀ ਸੌ ਰੁਪਈਆ ਜੀ।
ਸਿਰਫ ਪੈਂਤੀ ਸੌ ਰੁਪਏ।
ਹਾਂਜੀ।
ਸੋ ਵੀਰੋ ਪੈਂਤੀ ਸੌ ਚ ਪਪੇਰੀ ਨਸਲ ਦੀ ਕੁੱਤੀ ਜਿਹੜਾ ਮਰਜ਼ੀ ਵੀਰ ਖਰੀਦ ਸਕਦਾ ਇਹਨੂੰ।
ਹਾਂਜੀ।
ਤੇ ਬਾਕੀ ਆਪਾਂ ਦਿਖਾ ਦੀਆਂ ਤਿੰਨ ਵਹਿੜਾਂ ਹਨਾ, ਪਿੰਡ ਕੱਟੂ ਬਾਲੀਆਂ ਜਿਹਨੂੰ ਕਹਿੰਦਾ, ਜ਼ਿਲ੍ਹਾ ਸੰਗਰੂਰ।